ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ, ਕੀ ਹਾਲ ਹੈ ਜੀ? ਸਵਾਗਤ ਹੈ ਤੁਹਾਡੇ ਆਪਣੇ ਚੈਨਲ SOHI VLOGS 5041 ਤੇ, ਤੇ ਨਵੀਂ ਵੀਡੀਓ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਆਪਾਂ ਚੱਲਦੇ ਹਾਂ ਮੋਟਰ ਤੇ। ਇੱਕ ਛੋਟਾ ਜਿਹਾ ਨੁਕਸਾਨ ਕਹਿ ਲਓ ਹੋ ਗਿਆ ਵੀ ਉਹ ਸੈਂਡ ਕੰਪੈਸਟਰ ਮੋਟਰ ਵਾਲਾ ਕੱਲ੍ਹ ਸੜ ਗਿਆ ਤੇ ਉਹ ਲੈ ਕੇ ਆਇਆ। ਦੇਖਦੇ ਹਾਂ ਚੱਲ ਕੇ, ਨਾਲੇ ਤੁਹਾਨੂੰ ਦਿਖਾਉਣਾ ਵੀ ਕਿੰਨਾ ਕੁ ਕਿਵੇਂ ਸੜਿਆ ਤੇ ਤਾਰਾਂ ਤੂਰਾਂ ਵੀ ਫੂਕਤੀਆਂ ਕੁਛ ਕੁ ਨੇ। ਤੇ ਇੱਧਰ ਤੂੜੀ ਵੇਚਤੀ ਥੋੜ੍ਹੀ ਜਿਹੀ, ਤੂੜੀ ਚੱਕਣ ਵਾਲੇ ਵੀ ਆ ਗਏ ਅੱਜ। ਤੂੜੀ ਵੇਚੀ ਆਪਾਂ ਬੁੱਧੂ ਉਹਨਾਂ ਨੂੰ ਜਿਹੜੇ ਪਹਿਲਾਂ ਆਪਣੇ ਚੱਕਦੇ ਨੇ। ਇੱਕ ਸਾਈਡ ਦੇ ਬਾਹਰ ਪਈ ਸੀ ਟਰਾਲੀ, ਪਹਿਲਾਂ ਲੈ ਗਏ, ਅੱਜ ਇਹ ਦੂਜੀ ਟਰਾਲੀ ਭਰਨ ਆਏ ਨੇ। ਕਿਵੇਂ ਆ ਬੁੱਧੂ, ਕੀ ਹਾਲ ਆ? ਲਾ ਲਿਆ ਵਾਢਾ ਸ਼ੈੱਡ ਨੂੰ ਫਿਰ? ਹੈਂ? ਕਿਵੇਂ?
ਨਾਲੇ ਕਵਰ ਨਾਲ ਦਾ ਕਵਰ ਲਈ ਫਿਰਦਾ ਤੂੰ।
ਜੀਵਨ ਨਾਲੋਂ ਕਿਤੇ ਮੈਂ ਘੱਟ ਆ ਯਾਰ। ਜੀਵਨ ਕਿੱਥੇ ਆ?
ਇਹ ਪਾਣੀ ਲੈਣ ਗਿਆ।
ਪਾਣੀ ਲੈਣ ਗਿਆ। ਤੂੜੀ ਇੱਧਰ ਸ਼ੈੱਡ ਨੂੰ ਵਾਢਾ ਲਾ ਲਿਆ ਫਿਰ, ਹੈਂ? ਇਹ ਤਾਂ ਠੀਕ ਆ ਤੂੜੀ, ਆ ਥੋੜ੍ਹੀ ਜਿਹੀ ਖਰਾਬ ਹੋ ਗਈ ਨਾ, ਆ ਬਾਹਰ ਪਈ ਦੀ, ਉਹ ਤਾਂ ਠੀਕ ਆ ਤੂੜੀ, ਹੈਂ? ਉਹਦਾ ਥੱਲੜਾ ਪਾਸਾ ਠੀਕ ਹੈ, ਉੱਪਰੋਂ ਉੱਪਰੋਂ ਥੋੜ੍ਹੀ ਜਿਹੀ ਖਰਾਬ ਹੈ। ਇੱਧਰੋਂ ਪਹਿਲਾਂ ਇੱਕ ਟਰਾਲੀ ਭਰ ਕੇ ਲੈ ਗਏ ਤੁਸੀਂ ਇੱਥੋਂ। ਹੁਣ ਕੀ ਰੇਟ ਚੱਲਦਾ ਤੂੜੀ ਦਾ ਬੁੱਧੂ? ਹੈਂ? 300। ਪੈਸੇ ਕਿੰਨਾ ਚਿਰ ਬਾਅਦ?
ਮਹੀਨੇ ਬਾਅਦ।
ਇੱਕ ਮਹੀਨੇ ਬਾਅਦ ਪੈਸੇ, 300 ਰੁਪਏ ਕੁਇੰਟਲ ਰੇਟ। ਉਹਦਾ ਮੁਫਤ ਆ। ਹੈਂ?
ਮੁਫਤ ਹੀ ਮੰਨ।
ਉਹ ਆ ਗਿਆ ਯਾਰ ਸਾਡਾ ਤਾਂ, ਅਮਰੂਦ ਖਾਂਦਾ। ਇਹਦੇ ਵਿੱਚ ਨਾਨ ਵੈਜ ਤਾਂ ਨਹੀਂ ਖਾਂਦਾ ਤੂੰ? ਮੀਟ ਮੂਟ ਖਾ ਲੈਨਾ? ਬਸ ਠੀਕ ਆ ਫਿਰ ਤਾਂ। ਇਹਦੇ ਵਿੱਚ ਹੈਗੇ, ਮੈਂ ਕਿਤੇ ਉਹੀ ਤਾਂ ਨਹੀਂ ਖਾਈ ਜਾਂਦਾ ਨਾਲੇ।
ਨਾਨ ਵੈਜ ਵਿੱਚੇ ਚੱਲਦੀ ਹੈ।
ਹਾਂ, ਵਿੱਚੇ ਚੱਲਦਾ ਨਾਨ ਵੈਜ। ਕੈ ਘੰਟੇ ਤੱਕ ਟਰਾਲੀ ਭਰ ਲਓਗੇ, ਆਥਣ ਤੱਕ ਟਰਾਲੀ ਜੀ ਹੁਣ? ਅੱਜ ਤਾਂ ਹਵਾ ਚੱਲਦੀ ਆ, ਉੱਦੇ ਬਾਹਲੀ ਗਰਮੀ ਸੀ, ਉੱਦੇ ਟਰਾਲੀ ਭਰ ਕੇ ਲੈ ਗਏ ਹੋ ਕਿ ਨਹੀਂ? ਆ ਜਾ ਉਰੇ, ਸੰਗਦਾ ਕਾਹਤੇ ਤੂੰ ਮੇਤੋਂ? ਆ ਜਾ।
ਲੈ ਪਾਣੀ ਪੂਣੀ ਪਾ ਲੈ, ਪੀ ਲੈ ਪਹਿਲਾਂ।
ਦਾੜ੍ਹੀ ਦਾ ਧੌਲਾ ਜਮੀ ਨਹੀਂ ਹੈਗਾ ਤੇਰੇ। ਹੈਂ?
ਦਿਸਣ ਨਹੀਂ ਦਿੰਦਾ।
ਪਸੰਦ ਹੀ ਕਰ ਲਿਆ।
ਮਸਾਂ ਮਿਲਿਆ ਅਮਰੂਦ ਉਹਨੂੰ, ਕਿਹੜਾ ਅਮਰੂਦ ਕਦੇ ਦੇਖਿਆ।
ਖੜ ਜਾ, ਪਾਣੀ।
ਪਾਣੀ ਪੀ ਲੋ ਕਿ ਪਾਣੀ ਪੀਣ ਨਹੀਂ ਦੇਣਾ ਕਿਸੇ ਨੂੰ?
ਰੇਟ ਵਧੂ ਵਧੂ?
ਮੈਂ ਨਾ ਮੁਸ਼ਕਿਲ ਹੈ।
ਹੈ? ਹੈਂ?
ਹੁਣ ਤੂੰ ਐ ਹਿਸਾਬ ਲਾ ਲੈ ਵੀ ਜਦ ਜਿਹੜੇ ਸਾਲ ਸਾਲੀ ਜਮਾ ਹੀ ਤੂੜੀ ਨਹੀਂ ਸੀ ਲੋਕਾਂ ਨੇ ਜ਼ਿਆਦਾ ਵੀ ਨਹੀਂ ਦਿੱਤੀ ਹੈਗੀ। ਜਦ 850 ਨੂੰ ਤੀ ਆਹ ਰੇਟ, 900 ਨੂੰ ਭਰੀ ਆ ਤਾਂ ਆਹ ਰੇਟ ਆਹ ਦਿਨਾਂ 'ਚ।
ਪਰ
ਫਰਾਰ।
ਪਿਛਲੇ ਤੋਂ ਪਿਛਲੇ ਸਾਲ।
ਜਦ ਸਾਲੀ 1000 ਨੂੰ ਹੋਈ ਹੈਗੀ, 900 ਨੂੰ, ਯਾਨੀ ਕਿ ਬਾਹਲਾ ਜ਼ੋਰ ਮਾਰ ਕੇ, ਹੱਦ ਮਾਰ ਕੇ 1000 ਨੂੰ ਹੋਈ।
ਐਤਕੀ ਤਾਂ ਫਿਰ ਮੰਦਾ ਹੀ ਆ। ਖੈਰ ਰੇਟ ਤਾਂ ਇਹ ਵੀ ਬਹੁਤ ਆ ਯਾਰ, 300-400 ਰੁਪਇਆ ਰੇਟ ਤੂੜੀ ਦਾ ਬਹੁਤ ਆ। ਹੈਂ?
ਜ਼ਿਮੀਂਦਾਰਾਂ ਨੂੰ।
80 ਰੁਪਏ ਕੁਇੰਟਲ ਵਿਕਦੀ ਤੂੜੀ, ਤੂੜੀ ਨੂੰ ਕੌਣ ਪੁੱਛਦਾ ਹੁੰਦਾ ਸੀ? ਇਹ ਗੱਲ ਕਰ ਤੂੰ ਵਿਕਣ ਲੱਗ ਗਈ, ਮੈਂ ਤਾਂ ਇਹੀ ਹੈਰਾਨ ਬਹੁਤ ਆ। ਇੰਨਾ ਕੀ ਰੇਟ ਆ, ਲੈਣ ਵਾਲੇ ਨੂੰ ਵੀ ਸੌਖਾ ਰਹੇ। ਹੁਣ ਕੱਲਾ ਵੇਚਣ ਵਾਲੇ ਦਾ ਚੱਲ ਚਾਰ ਪੈਸੇ ਵੱਟੀ ਜਾਂਦਾ, ਵੱਧ ਵੱਟਦਾ। 400 ਰੁਪਇਆ ਰੇਟ ਰਹੇ ਉਹਦੇ ਨਾਲ ਠੀਕ ਆ ਵੀ ਚੱਲ ਵੇਚਣ ਵਾਲੇ ਨੂੰ ਵੀ ਠੀਕ ਆ, ਲੈਣ ਵਾਲੇ ਨੂੰ ਵੀ ਠੀਕ ਆ ਕਿ ਨਹੀਂ? ਜਿਵੇਂ ਤੁਸੀਂ ਤਾਂ ਕੰਮ ਕਰਦੇ ਹੋ ਤੂੜੀ ਦਾ, ਹੁਣ ਤਾਂ ਪਤਾ।
ਦੋਏ ਧਰਾਂ ਬਚੀਆਂ ਰਹਿੰਦੀਆਂ ਨੇ।
ਬਚੀਆਂ ਰਹਿੰਦੀਆਂ ਨੇ, ਹਾਂ। ਉਹ ਤਾਂ ਉਹੋ ਜਿਹਾ ਜਿਹੜੇ 400-800 ਨੂੰ ਲੈਂਦੇ ਨੇ, ਉਹੋ ਜਿਹਾ ਦੁੱਧ ਦੇ 10 ਰੁਪਏ ਚੱਕ ਦਿੰਦੇ ਹੋਣਗੇ।
ਕਿੱਥੇ?
ਕਿ ਨਹੀਂ ਚੱਕਣ ਦਾ?
ਦੁੱਧ ਤਾਂ ਕਿੱਥੇ, ਦੁੱਧ ਤਾਂ ਹੁਣ ਸਾਲਾ ਪਿੰਡਾਂ 'ਚੋਂ ਬਹੁਤ ਜਾਣ ਲੱਗ ਗਿਆ।
ਲੁਧਿਆਣੇ ਨੂੰ?
ਹੋਰ ਸਾਡੇ ਪਿੰਡੋਂ ਹੀ ਤਿੰਨ ਚਾਰ, ਤਿੰਨ ਗੱਡੀਆਂ ਹੋ ਗਈਆਂ।
ਦੁੱਧ ਨਕਲੀ ਫੇਰ ਬਥੇਰਾ ਬਣਦਾ, ਨਾਲੇ ਅਸਲੀ ਮਿਲੀ ਜਾਂਦਾ। ਤਾਂ ਫਿਰ ਰੇਟ ਵਧਣ ਦੇ ਆਸਾਰ ਘੱਟ ਨੇ, ਹੈ ਉਮੀਦਾਂ।
ਮੈਂ ਤਾਂ ਕਹਿੰਦਾ ਲਾ ਲਾ ਵੱਢ ਹੁਣ।
ਬਸ ਲਾ ਤਾਂ ਲਿਆ, ਹੁਣ ਚੱਕੀ ਚਲੋ। ਇੱਕ ਸਾਡਾ ਆਹ ਹੋ ਗਿਆ, ਹੁਣ ਦੋ ਤਿੰਨ ਉੱਧਰ ਰਹਿ ਗਏ ਬੰਨ੍ਹਣ ਨੂੰ, ਲਗਾਤਾਰ ਚੱਲੀ ਚਲੋ ਹੁਣ ਬਸ ਆਪਦਾ। ਕਿਉਂ ਜੀ ਨਾ?
ਇਹ ਤਾਂ ਗੇੜਾ ਭਰ ਕੇ ਬੰਦ ਆ।
ਸਾਰੇ ਗੇੜਾ ਭਰ ਕੇ ਬੰਦ ਨਹੀਂ ਕਰਨਾ, ਬਸ ਚੱਲੀ ਚੱਲ ਹੁਣ। 2 ਮਹੀਨੇ ਚਾਰੇ ਸ਼ੈੱਡ ਖਾਲੀ ਕਰ ਦੇ। ਹੈਂ?
ਆਈ ਨੂੰ ਗੇਟ ਨੂੰ ਮੈਂ ਚੱਲ
ਪੈਸੇ ਕਦ, ਕਿੰਨਾ ਚਿਰ ਬਾਅਦ ਦੇਣੇ ਸ਼ੁਰੂ ਕਰੇਗਾ? ਮਿੱਲ ਵਾਲਿਆਂ ਵਾਂਗੂ 15 ਦਿਨਾਂ ਬਾਅਦ?
15 ਕੁ ਦਿਨ ਤਾਂ ਲੱਗੇ ਜਾਂਦੇ।
ਹੈਂ? ਪੱਕਾ ਬਾਤ ਆ ਜੀ। ਚਲੋ, ਅੱਜ ਤਾਂ ਊਂ ਹਵਾ ਚੱਲਦੀ ਆ, ਉੱਦੇ ਬਾਹਲੀ ਗਰਮੀ ਸੀ ਤੇ ਪਹਿਲਾਂ ਗੇੜਾ ਭਰ ਕੇ ਲੈ ਗਿਆ ਨਾ।
ਹਵਾ ਤਾਂ ਉੱਦੇ ਵੀ ਚੱਲਦੀ ਸੀ।
ਉਹ ਉੱਦੇ ਦੁਪਹਿਰ ਤੱਕ ਚੱਲਿਆ ਪੂਰਾ, ਅੱਜ ਪਹਾੜ ਜਿਹਾ ਚੱਲਦਾ।
ਜਦ ਸਾਲਾ ਬਹੁਤ ਇੱਥੇ ਬੰਦ ਹੋ ਗਈ ਫੇਰ ਔਖਾ।
ਫੇਰ ਬੜਾ ਔਖਾ ਹੋ ਜਾਂਦਾ। ਅੱਜ ਪਹਾੜ ਜਿਹਾ ਚੱਲਦਾ, ਉਰੇ ਤਾਂ ਲੱਗੀ ਜਾਣਾ ਕੁਛ, ਉਰੇ ਸ਼ਾਮ ਤੱਕ ਛਾਂ ਰਹੂਗੀ। ਹਾਂ, ਹੁਣ ਕੋਈ ਹੈਗਾ ਪਰਛਾਵਾਂ ਮੁੜਿਆ ਆਉਣਾ ਇੱਧਰੋਂ, ਹੁਣ ਤੱਕ ਦਾ ਦਰਖਤ ਦਾ ਪਰਛਾਵਾਂ ਸੀ ਇੱਧਰੋਂ। ਇਹ ਵੀ ਚੀਜ਼ ਦਾ ਫਰਕ ਆ ਜੀ, ਉਹਨੂੰ ਗਰਮੀ ਤੈਨੂੰ ਜਮੀ ਨਹੀਂ ਆਈ, ਜ਼ੋਰ ਜ਼ੂਰ ਲਾਇਆ ਇੰਨਾ ਤਾਂ ਜ਼ੋਰ ਜ਼ੂਰ ਲਾਇਆ ਨਹੀਂ, ਗਰਮੀ ਜਮੀ ਨਹੀਂ ਆਈ ਤੈਨੂੰ।
ਜਿੰਨਾ ਕੁ ਲਾ ਕੇ ਆਉਂਦਾ, ਉਹਨੇ ਜਿਹੜੇ ਇੱਥੇ ਦਮ ਲੈ ਲੈਂਦਾ।
ਪੰਡ ਨਹੀਂ ਬਣਾਉਂਦਾ ਹੈਗਾ, ਪੰਡ ਤਾਂ ਕਹਿੰਦਾ ਮੇਰੇ ਬੰਨ੍ਹ ਕੇ ਸਿਰ ਤੇ ਧਰ ਦੋ ਕਹਿੰਦਾ। ਚਾਹੇ ਪੰਡ ਹਾਲੇ ਚਾਰ ਕਰਮਾਂ ਤੇ ਰੱਖਣੀ ਆ ਟਰਾਲੀ, ਚਾਹੇ 15 ਕਰਮਾਂ ਤੇ ਰੱਖਣੀ ਆ। ਉਹਦੇ ਟਰਾਲੀ ਦੇ ਥੱਲੇ ਹੀ ਪਿਆ ਸੀਗਾ, ਇਕੱਲਾ ਹੀ ਜਾਗਦਾ ਪਿਆ ਸੀ, ਦੋ ਜਣੇ ਤਾਂ ਸੁੱਤੇ ਪਏ ਤੇ ਉੱਥੇ ਜਿਹਦੇ ਉੱਥੇ ਭਰਦੇ ਤੇ ਮੋੜ ਤੇ। ਇਕੱਲਾ ਹੀ ਜਾਗਦਾ। ਉੱਦੇ ਵੀ ਗਰਮੀ ਬਹੁਤ ਸੀ, ਹਾਂ।
ਸਾਲੀਆਂ 10 ਪੰਡਾਂ ਹੀ ਕੱਢਣੀਆਂ ਔਖੀਆਂ ਹੋਈਆਂ, ਦੋ
ਸਾਰੀ ਤੂੜੀ ਖਰਾਬ ਕਰ ਲਈ ਉਹਨਾਂ ਨੇ।
ਲਓ ਜੀ, ਤੂੜੀ ਵਾਲੇ ਦਾ ਤੂੜੀ ਭਰਦੇ ਨੇ ਆਪਦੀ ਤੇ ਆਪਾਂ ਚੱਲਦੇ ਆਂ ਖੂਹ ਵਾਲੀ ਮੋਟਰ ਤੇ ਲੈ ਕੇ ਕੰਬੈਸਟਰ, ਸੈਂਡ ਕੰਬੈਸਟਰ ਕਹਿ ਦਿੰਦੇ ਨੇ ਆਪਾਂ, ਤੇ ਨਵਾਂ ਲਿਆਂਦਾ ਤੇ ਉਹਨੂੰ ਲਾਈਏ ਜਾ ਕੇ ਫਿੱਟ ਕਰਾਈਏ। ਪਹੁੰਚ ਗਏ ਜੀ ਮੋਟਰ ਤੇ, ਤੇ ਆਹ ਲਿਆਂਦੇ ਆਪਾਂ ਨੇ ਗ੍ਰਿਪ, ਤੇ ਗ੍ਰਿਪ ਵੀ ਸੜ ਗਿਆ ਕਹਿ ਲਓ। ਆਹ ਗ੍ਰਿਪ ਲਿਆਂਦੇ ਤੇ ਆਹ ਲਿਆਂਦਾ ਕੰਬੈਸਟਰ, ਸੈਂਡ ਕੰਬੈਸਟਰ ਕਲਸੀ ਦਾ। ਤੇ ਹੁਣ ਇਹ ਲਾਵਾਂਗੇ। ਆਹ ਲਾਉਣਾ ਸੈਂਡ ਕੰਬੈਸਟਰ ਤੇ ਆਹ ਗ੍ਰਿਪ ਲਿਆਂਦੇ ਨੇ, ਠੰਡੇ ਗ੍ਰਿਪ ਕਹਿੰਦੇ ਨੇ ਇਹਨਾਂ ਨੂੰ ਵੀ, ਠੰਡੇ ਗ੍ਰਿਪ ਨੇ। ਆਹ ਦੇਖੋ ਠੰਡਾ ਗ੍ਰਿਪ 63। ਹੁਣ ਇਹ ਲਾਵਾਂਗੇ। ਬਾਕੀ ਮੈਂ ਦਿਖਾਉਣਾ ਅੰਦਰ ਵੀ ਕੀ ਹਾਲਾਤ ਸੀਗੇ ਅੰਦਰ। ਲਓ ਜੀ, ਆਹ ਹਾਲਾਤ ਕਰਤੇ ਬਾਈ ਸੈਂਡ ਕੰਬੈਸਟਰ ਨੇ, ਤਾਰਾਂ ਮਚਾਤੀਆਂ ਤੇ ਅੱਗੇ ਸੇਕ ਜਾਣ ਤੋਂ ਬਚਤ ਰਹਿ ਗਈ, ਪਰ ਆਹ ਸਾਰਾ ਲਵੇ ਲਵੇ ਮੱਚ ਗਿਆ। ਆਹ ਗ੍ਰਿਪ ਜਿਹੜੇ ਬਾਹਲੇ ਗਰਮ ਹੁੰਦੇ ਨੇ, ਆਹ ਗ੍ਰਿਪਾਂ ਦੇ ਹਾਲ ਕਰਤੇ। ਆਹ ਸੀ ਸੈਂਡ ਕੰਬੈਸਟਰ, ਇਹ ਬੜਾ ਖਤਰਨਾਕ ਚੀਜ਼ ਆ, ਇਹ ਬੜੀ ਖਤਰਨਾਕ ਹੈ, ਪੜਾਕਾ ਵੀ ਪੈ ਸਕਦਾ ਇਹਦਾ। ਕਹਿੰਦੇ ਵੀ ਜੇ ਕੋਈ ਕੋਲੇ ਹੋਵੇ ਤਾਂ ਇਹ ਨੁਕਸਾਨ ਕਰ ਸਕਦਾ ਵੱਡਾ, ਮਤਲਬ ਬੰਦੇ ਦਾ ਵੀ ਨੁਕਸਾਨ ਹੋ ਸਕਦਾ। ਹੋਰ ਤਾਂ ਜਿਹੜਾ ਹੁੰਦਾ ਉਹ ਹੁੰਦਾ ਹੀ ਆ। ਫਿਲਹਾਲ ਤਾਂ ਬਸ ਆਹੀ ਤਾਰਾਂ ਮੱਚੀਆਂ ਨੇ, ਉਹਦੇ ਕਰਕੇ ਆਪਾਂ ਨੇ ਤਾਰ ਵੀ ਨਵੀਂ ਲਿਆਂਦੀ ਆ। ਤੇ ਹੁਣ ਕਰਦੇ ਆ ਇਹਨੂੰ ਫਿੱਟ, ਫੇਰ ਦਿਖਾਉਂਦੇ ਆ ਤੁਹਾਨੂੰ ਫਿੱਟ ਕਰਕੇ। ਲਓ ਜੀ ਬਾਈ, ਕੱਸ ਤੇ ਗ੍ਰਿਪ ਆਪਾਂ ਨੇ, ਆਹ ਵੀ ਲਾਤਾ ਆਪਾਂ ਨੇ ਕੰਬੈਸਟਰ, ਤੇ ਆਹ ਵੀ ਸਾਫ਼ ਕਰਤਾ ਕੁਛ ਕੁ ਜਿੰਨਾ ਕੁ ਹੋਇਆ ਆਪਣੇ ਸਟਾਰਟਰ। ਤੇ ਆਹ ਦੋ ਗ੍ਰਿਪ ਕੱਸ ਤੇ, ਤੀਜਾ ਗ੍ਰਿਪ ਹੁਣ ਕੱਸਣ ਲੱਗਿਆ। ਇੱਕ ਟੁੱਟਿਆ ਹੋਇਆ ਨਿਕਲ ਗਿਆ ਸੀ, ਮਤਲਬ ਖਰਾਬ ਸੀ, ਤੇ ਉਹ ਦੁਕਾਨ ਤੋਂ ਜਾ ਕੇ ਆਪਾਂ ਨੇ ਬਦਲ ਲਿਆਂਦਾ, ਨਵਾਂ ਲਿਆਂਦਾ। ਦੁਕਾਨ ਲਿਆਉਣੇ ਆਪਾਂ ਬੱਬੀ ਤੋਂ, ਕਾਕੜੇ ਵਾਲੇ ਤੋਂ, ਲਾਂਗੜੀਆਂ ਦੁਕਾਨ ਆ ਉਹਦੀ, ਉਹ ਤੋਂ ਸਮਾਨ ਲਿਆਉਣੇ ਆਪਾਂ। ਘੈਂਟ ਆ ਬੰਦਾ ਪੂਰਾ। ਤੇ ਹੁਣ ਆਪਾਂ ਸੋਨੀ ਲਿਆਇਆ ਫੜ ਕੇ, ਉਹ ਤੋਂ ਗ੍ਰਿਪ ਬਦਲ ਕੇ ਲਿਆਇਆ, ਬਸ ਆਹੀ ਗ੍ਰਿਪ ਰਹਿ ਗਿਆ। ਥਿੰਬਲਾਂ ਲਾਤੀਆਂ ਹੇਠਲੇ ਪਾਸੇ ਵੀ ਤੇ ਆਹ ਉੱਪਰਲੇ ਪਾਸੇ ਵੀ, ਆਹ ਵੀ ਲਾ ਤੀਆਂ ਦੋਨੇ ਪਾਸੇ ਥਿੰਬਲਾਂ ਲਾ ਕੇ ਕੱਸਤਾ, ਸਾਰਾ ਕੁਛ ਓਕੇ ਹੋ ਗਿਆ। ਬਸ ਆਹੀ ਗ੍ਰਿਪ ਕੱਸ ਕੇ ਹੁਣ ਆਪਾਂ ਨੇ ਫਿੱਟ ਕਰ ਦੇਣਾ। ਹਜੇ ਲਾਈਟ ਆਈ ਨਹੀਂ ਹੈਗੀ, ਫਿਰ ਦੇਖਾਂਗੇ ਲਾਈਟ ਆਈ ਤੇ ਸ਼ਾਮ ਨੂੰ ਆਊਗੀ, ਸ਼ਾਮ ਦੀ ਵਾਰੀ ਹੈ, ਤੇ ਫਿਰ ਦੇਖਾਂਗੇ ਚਲਾ ਕੇ ਮੋਟਰ।
ਆਹ ਫਿਊਜ਼ਾਂ ਵਾਲੀ ਤਾਰ। ਇਹ ਠੰਡੇ ਗ੍ਰਿਪ ਕਹਿੰਦੇ ਕੇਰਾਂ ਫਸਾ ਦਿਓ, ਪੂਰੇ ਟਾਈਟ ਨੇ ਇਹ, ਕੇਰਾਂ ਫਸਾ ਦਿਓ, ਮੁੜ ਕੇ ਕੱਢਣ ਦੀ ਲੋੜ ਨਹੀਂ ਤੁਹਾਨੂੰ, ਨਾ ਫਿਊਜ਼ ਉੜੇ ਨਾ। ਚੱਲ ਲਓ ਜੀ, ਕਸਿਆ ਗਿਆ। ਹੈਗੇ ਥੋੜ੍ਹੇ ਜਿਹੇ ਟਾਈਟ, ਬਚਾ ਕੇ ਰੋਕੀਂ, ਸਾਰਾ ਨਾ ਪੂਰਾ ਸਿਰੇ ਲਾਈਂ, ਸਾਰਿਆਂ ਥੋੜ੍ਹੇ ਥੋੜ੍ਹੇ ਪਾ ਕੇ ਦੇ ਲੈ, ਕਿਤੇ ਕੱਢਣਾ ਨਾ ਪਵੇ ਕੋਈ ਬਈ, ਫੇਰ ਕਿਤੇ ਕੱਢਣਾ ਔਖਾ ਹੈ, ਕਿਉਂਕਿ ਇਹ ਪੂਰੇ ਟਾਈਟ ਹੁੰਦੇ ਨੇ, ਇਹਨਾਂ ਨੂੰ ਕੋਈ ਗਰੀਸ ਕੋਈ ਤੇਲ ਲਾ ਕੇ ਨਹੀਂ ਪਾਉਣਾ, ਸਿੱਧਾ ਹੀ ਐਂ ਪਾਉਣਾ। ਜੇ ਜ਼ਿਆਦਾ ਬਾਹਲਾ ਜ਼ਿਆਦਾ ਟਾਈਟ ਹੋਇਆ ਤਾਂ ਫਿਰ ਆਪਾਂ ਕੱਢ ਕੇ ਥੋੜ੍ਹਾ ਪੇਚਕਸ ਨਾਲ ਸੈੱਟ ਕਰ ਲਾਂਗੇ। ਲਓ ਜੀ, ਬਾਬੇ ਦੀ ਕਿਰਪਾ ਨਾਲ ਲਾ ਤੇ ਆਪਾਂ ਨੇ ਗ੍ਰਿਪ, ਕਰਤਾ ਕੰਮ। ਤੇ ਅੰਦਰਲੀ ਆਟੋਮੈਟਿਕ ਵੀ ਕੱਟੀ ਹੋਈ ਹੈ ਤੇ ਲਾਈਟ ਆਈ ਤੇ ਪਤਾ ਲੱਗੂ, ਹਜੇ ਕੋਈ ਆਟੋਮੈਟਿਕ ਨਾ ਲਾਈਂ। ਤੇ ਲਾਈਟ ਆ ਕੇ ਇੱਕ ਵਾਰ ਚਲਾ ਕੇ ਦੇਖ ਲਾਂਗੇ ਕੋਲੇ ਖੜ੍ਹ ਕੇ। ਵੈਸੇ ਤਾਂ ਕੋਈ ਪ੍ਰੋਬਲਮ ਨਹੀਂ ਹੈ, ਤਾਰਾਂ ਤੂਰਾਂ ਜਿਹੀਆਂ ਸੜ ਗਈਆਂ ਨੇ, ਇਹਦੇ ਕਰਕੇ ਐਂ ਲੱਗਦਾ ਵੀ ਕਿਤੇ ਕੋਈ ਨੁਕਸਾਨ ਨਾ ਹੋਵੇ ਮੋਟਰ ਦਾ। ਜਿਵੇਂ ਆਹ ਤਾਰਾਂ ਸੜ ਗਈਆਂ, ਜਿਵੇਂ ਉਹ ਦਿਖਾਇਆ ਤੁਹਾਨੂੰ ਸੈਂਡ ਕੰਪੈਸਟਰ ਜਿਹਾ, ਆਹ ਸਾਰਾ ਮਟੀਰੀਅਲ ਬੇਕਾਰ ਹੋ ਗਿਆ। ਤੇ ਉਹਨੇ ਦੋ ਫਿਊਜ਼ ਵੀ ਉਡਾ ਤੇ ਸੀਗੇ ਉਹ ਵਾਲੇ, ਤਾਂ ਕਰਕੇ ਹੁਣ ਆਹ ਠੰਡੇ ਗ੍ਰਿਪ ਲਾਏ ਨੇ, ਬੱਲਬ ਹੋ ਗਿਆ। ਤੇ ਹੁਣ ਇਹ ਲਾ ਤੇ, ਚਲੋ ਚੱਲੀਏ ਜੀ ਘਰ ਨੂੰ। ਦਿਹਾੜੀ ਇਹ ਲੱਗ ਜਾਂਦੀ ਹੈ ਭਰਨ ਨੂੰ ਹਨਾ, 5:15 ਵੱਜ ਗਏ। ਟਰਾਲੀ ਭਰ ਲਈ, ਕੱਪੜਾ ਪਾ ਲਿਆ ਹੈ ਥੋੜ੍ਹੀ ਜਿਹੀ। ਹਾਂ, ਅੱਜ ਹਵਾ ਵੀ ਬਹੁਤ ਚੱਲੀ ਹੈ, ਇੰਨੀ ਕੁ ਚੱਕੀ ਗਈ ਹੈ ਮੂਹਰੋਂ ਤੇ ਕੁਛ ਇੱਧਰੋਂ ਚੱਕ ਲਈ ਸੀਗੀ ਤੂੜੀ ਜਿਹੜੀ ਰਹਿੰਦੀ ਸੀ। 5:15 ਵੱਜ ਗਏ। ਉਹ ਮੁੰਡਾ ਦਿਹਾੜੀ ਤੇ ਚਲਾ ਗਿਆ? ਅੱਛਾ, ਉਹ ਚਲਿਆ ਗਿਆ ਹੈ। ਚਲੋ ਠੀਕ ਆ। ਕੈ ਕੁਇੰਟਲ ਹੋਣਗੇ ਜੀ ਜੀਵਨ? ਪਿਛਲੀ ਟਰਾਲੀ 'ਚ ਕੈ ਹੋ ਗਏ ਤੇ? 50 ਹੋ ਗਏ ਤੇ? ਫੋਨ, ਚੱਲ ਕੋਈ ਨਹੀਂ, ਫੋਨ ਚੱਕ ਲਓ, ਤੁਸੀਂ ਲੈ ਜਾਓ। ਤੇ ਪਿਛਲੀ ਟਰਾਲੀ 'ਚ 50 ਕੁਇੰਟਲ ਹੋ ਗਏ ਤੇ ਬੁੱਧੂ?
ਨਹੀਂ, 47।
ਇੰਨੇ ਕੀ ਇਹ 'ਚੋਂ ਹੈ, ਇੰਨੇ ਕੀ ਇਹ 'ਚ ਹੋਣਗੇ। ਉਹ ਦੂਏ ਦਾ ਫੋਨ ਹੈਗਾ, ਉਹਨੂੰ ਫੋਨ ਕਰ ਦੇ। 50 ਕੁਇੰਟਲਾਂ ਦੇ ਕਰੀਬ। ਇੱਧਰੋਂ ਹਜੇ ਮੂਹਰੋਂ ਥੋੜ੍ਹਾ ਜਿਹਾ ਹਿੱਲਿਆ।
ਚਲੋ।
ਬਸ ਇਹਨੂੰ ਕੀ ਕਰ।
ਲੋ ਜੀ ਬਾਈ, 6 ਵੱਜ ਗਏ। ਮੱਝਾਂ ਨਲ੍ਹਾਤੀਆਂ ਆਪਾਂ ਨੇ, ਬਾਹਰ ਬੰਨ੍ਹੀਆਂ ਗਈਆਂ ਤੇ ਰਾਜੂ ਗਿਆ ਆਪਦੇ ਪਿੰਡ ਚਲਿਆ ਤੇ ਉਹਦਾ ਹੋ ਗਿਆ, ਮੈਂ ਕਹਿ ਲਓ ਵੀ ਟਾਈਮ ਪੂਰਾ। 4 ਮਹੀਨੇ ਲਾਉਂਦਾ ਹੁੰਦਾ ਆਪਣੇ ਕੋਲ, ਕਣਕ ਵੱਢਣ ਤੋਂ ਪਹਿਲਾਂ ਆਉਂਦਾ ਤੇ ਜੀਰੀ ਲਵਾ ਕੇ ਸਾਰੀ ਚਲੇ ਜਾਂਦਾ, ਰੇਹ ਰੂ ਪੈ ਜਾਂਦੇ ਨੇ। ਤੇ ਕੱਦੂ ਵਾਲੀ ਜੀਰੀ ਕਹਿ ਲਓ ਵੀ ਉਹਦੇ ਵਿੱਚ ਰੇਹ ਪੱਤ ਰਹਿ ਗਿਆ, ਬਸ ਉਹ ਆਪਾਂ ਪਾ ਲੈਣਾ। ਚਾਰ ਪੰਜ ਕੁ ਥੈਲੇ ਰਹਿ ਗਏ, ਉਹ ਪਾ ਲੈਣਾ। ਤੇ ਰਾਜੂ ਵਾਲੇ ਕੰਮ ਫਿਰ ਆਪਾਂ ਨੂੰ ਕਰਨੇ ਪੈਂਦੇ ਨੇ ਹੁਣ। ਤਕਰੀਬਨ 8 ਮਹੀਨੇ ਕਹਿ ਲਓ ਵੀ ਆਪਣਾ ਹੀ ਕੰਮ ਚੱਲੂਗਾ ਹੁਣ। ਹੁਣ ਆਪਾਂ ਚੱਲਦੇ ਹਾਂ ਖੇਤ ਗੇੜਾ ਮਾਰਨ ਤੇ ਨਾਲੇ ਜਿਹੜੀ ਵੱਟ ਡੌਲਾ ਕੋਈ ਦੇਖਦੇ ਹਾਂ ਉੱਥੇ, ਉਹਦੇ ਸਪਰੇਅ ਕਰਨ ਵਾਲੀ ਆ, ਸਪਰੇਅ ਕਰ ਦਿਆਂਗੇ। ਸੂਏ ਵਾਲੀ ਮੋਟਰ ਦੇ ਇੱਕ ਪੰਪ ਸਪਰੇਅ ਦਾ ਹੁੰਦਾ ਤੇ ਚੱਲਦੇ ਹਾਂ ਆਪਾਂ ਸਪਰੇਅ ਕਰਨ। ਹਾਂਜੀ ਭਾਈ, ਪਹੁੰਚ ਗਏ ਸੂਏ ਵਾਲੀ ਮੋਟਰ ਤੇ। ਸੂਏ ਵਾਲੀ ਮੋਟਰ ਤੇ ਪਹੁੰਚ ਗਏ ਆ। ਆਪਣੀ 110 ਜੀਰੀ, 110 ਜੀਰੀ ਆ ਇਹ। ਤਕਰੀਬਨ ਆਪਣੀ ਇਹ ਕਹਿ ਲਓ ਵੀ 1 ਮਹੀਨੇ ਤੋਂ ਉੱਪਰ ਹੋ ਗਈ, ਸਵਾ ਮਹੀਨੇ ਦੀ ਜੀਰੀ ਹੋ ਗਈ ਜੀ 110। ਅਗਲੀ ਵੀਡੀਓ 'ਚ ਸਾਰੀ ਦਵਾਂਗੇ ਡਿਟੇਲ ਇਹਦੀ। ਤੇ ਅੱਜ ਆਪਾਂ ਲੱਗੇ ਹੁਣ ਸਪਰੇਅ ਕਰਨ ਵੱਟਾਂ ਤੇ। ਵੈਸੇ ਤਾਂ ਵੱਟਾਂ ਵੱਢਤੀਆਂ ਤੇ ਥੋੜ੍ਹੇ ਥੋੜ੍ਹੇ ਜਿਹੇ ਕੱਖ ਫੇਰ ਹੋ ਗਏ, ਤਾਂ ਹੁਣ ਆਪਾਂ ਤੁਰੰਤ ਵਾਲੀ ਸਪਰੇਅ ਜਿਹੜੀ ਉਹ ਮਾਰਨੀ ਹੈ, ਨਾਲ ਦੀ ਨਾਲ ਮਾਰਨੀ ਹੈ ਥੋੜ੍ਹੀ ਜਿਹੀ 2,4-D। 70 ਕੁ ਗ੍ਰਾਮ ਆਪਾਂ 2,4-D ਪਾ ਲੈਣੀ ਆ ਤੇ ਇੱਕ ਪਾ ਲੈਣੀ ਆ ਤੁਰੰਤ ਵਾਲੀ। ਕੋਈ ਤੁਰੰਤ ਵਾਲੀ ਕਹਿ ਜਾਂਦਾ, ਕੋਈ ਝਟਪਟ ਕਹਿ ਜਾਂਦਾ, ਕੋਈ ਕਹਿ ਜਾਂਦਾ ਆਪਣੇ ਗ੍ਰੈਮੈਕਸੋਨ। ਅਸੀਂ ਗ੍ਰੈਮੋ ਕਹਿੰਦੇ ਹਾਂ, ਗ੍ਰੈਮੈਕਸੋਨ ਕਹਿ ਦਿੰਦੇ ਹਾਂ। ਤੇ ਆਪਾਂ ਹੁਣ ਇਹਦੇ ਆਲੇ ਦੁਆਲੇ ਖੇਤ ਦੇ ਮਾਰ ਦੇਣਾ ਪੰਪ। ਮੇਰਾ ਖਿਆਲ ਆ ਇੱਕ ਪੰਪ ਹੀ ਲੱਗਣਾ ਜਾਂ ਫਿਰ ਮਾੜਾ ਮੋਟਾ ਵੱਧ ਲੱਗੂਗਾ, ਉਹ ਦੇਖਦੇ ਹਾਂ। ਕੰਮ ਤਾਂ ਤਕਰੀਬਨ ਸਾਰੇ ਰਾਜੂ ਕਰ ਗਿਆ, ਮਾੜਾ ਮੋਟਾ ਜਿਹਾ ਨਦੀਨ ਜਿਹੜਾ ਬਰੀਕ ਬਰੀਕ ਜਿਹੇ ਕੱਖ ਹੈਗੇ ਨੇ ਤੇ ਹੁਣ ਮਾਰ ਦਿਆਂਗੇ। ਇੱਕ ਪੰਪ ਲੱਗੂ, ਨਹੀਂ ਫਿਰ ਦੋ ਤਿੰਨ ਪੰਪ ਲੱਗਦੇ ਤੇ ਨਾਲੇ ਕੱਖ ਵੱਡੇ ਹੋ ਜਾਂਦੇ ਨੇ। ਵੱਡੇ ਕੱਖਾਂ ਤੇ ਫਿਰ ਬਿਮਾਰੀ ਵੀ ਰਹਿੰਦੀ ਹੈ। ਵੱਟਾਂ ਡੋਲੇ ਸਾਰੇ ਸਾਫ਼ ਰੱਖੋ। ਖਾਲ ਵੀ ਆਪਣਾ ਐਨ ਜਮਾਂ ਕਾਗਜ਼ ਪਾ ਕੇ ਇੱਕ ਨੰਬਰ ਕਰਿਆ ਪਿਆ ਸਾਫ਼। ਹੁਣ ਮੋਟਰ ਇੱਥੇ ਕਈ ਦਿਨਾਂ ਦੀ ਬੰਦ ਹੈ, ਗਾਰਾ ਗੂਰਾ ਸੁਕਾਤਾ, ਮਤਲਬ ਕਿ ਸੁੱਕਣ ਵਾਸਤੇ ਮੋਟਰ ਬੰਦ ਕਰੀ ਹੋਈ ਹੈ। ਪਾਣੀ ਤਾਂ ਬੰਦ ਕਰਤਾ ਤੇ ਕਈ ਦਿਨ ਹੋ ਗਏ ਪਾਣੀ ਬੰਦ ਕਰੇ ਨੂੰ, ਤਾਂ ਤਕਰੀਬਨ ਹੋ ਗਏ ਇਹਨੂੰ 12-13 ਦਿਨ। ਟੁੱਟਵਾਂ ਜਿਹਾ ਪਾਣੀ ਲਾਉਂਦੇ ਨੂੰ 15 ਦਿਨ ਹੋ ਗਏ। ਮਹੀਨੇ ਤੋਂ ਬਾਅਦ ਬੰਦ ਕਰਤਾ ਸੀ ਇਹਦਾ ਪਾਣੀ ਤੇ 10 ਕੁ ਦਿਨ ਹੋ ਗਏ ਕਹਿ ਲਓ ਉੱਪਰ ਇਹਨੂੰ ਮਹੀਨੇ ਤੋਂ ਲੱਗੀ ਨੂੰ, 10-12 ਦਿਨ ਉੱਪਰ ਹੋ ਗਏ। ਮਹੀਨੇ ਤੋਂ ਬਾਅਦ ਇਹਦਾ ਪਾਣੀ ਬੰਦ ਕਰਤਾ ਸੀਗਾ। ਇੱਕ ਪਾਣੀ ਇਹਨੂੰ ਰੁਕ ਰੁਕ ਕੇ ਲਾਏ, ਦੋ ਪਾਣੀ ਰੁਕ ਕੇ ਲਾਏ ਤੇ ਹੁਣ ਬਿਲਕੁਲ ਗਾਰਾ ਇਹਦਾ ਖਤਮ ਕਰ ਦੇਣਾ। ਰੇਹ ਆਪਾਂ ਇਹਦੇ ਖਤਮ ਇੱਕ ਮਹੀਨੇ ਦੇ ਕਰਤੇ ਸੀ ਤੇ ਹੁਣ ਆਪਾਂ ਕਰ ਦਈਏ ਸਪਰੇਅ ਦਾ ਪੰਪ।
ਤੇ ਪੰਪ ਭਰ ਲਿਆ ਆਪਾਂ ਨੇ। ਤੇ ਆਹ ਆਪਾਂ ਜਿਹੜੀ ਗ੍ਰਾਮੈਕਸੋਨ ਆ, ਗ੍ਰਾਮੋ, ਇਹ ਪਾਉਣੇ ਆਪਾਂ 250 ਗ੍ਰਾਮ ਇੱਕ ਪੰਪ ਦੀ, ਤੇ 70 ਗ੍ਰਾਮ ਪਾਉਣੇ ਆਪਾਂ 2,4-D। ਇੱਕ ਬੇਲ ਜਿਹੀ ਆ ਬਾਹਲੀ ਜ਼ਿਆਦਾ, ਉਹ ਫਿਰ 2,4-D ਜ਼ਿਆਦਾ ਮਾਰਦੀ ਆ ਉਹਨੂੰ। ਗਾਜਰ ਬੂਟੀ ਜਿਹੀ ਵਾਂਗੂ ਬੇਲ ਆ ਕਿਤੇ ਕਿਤੇ ਮਾੜੀ ਮੋਟੀ ਵੱਟਾਂ ਤੇ, ਤੇ ਉਹ ਫਿਰ 2,4-D ਕਾਫੀ ਲੰਬਾ ਟਾਈਮ ਅਸਰ ਰੱਖਦੀ ਹੈ। ਤੇ ਜਿਹੜੀ ਗ੍ਰਾਮੈਕਸੋਨ ਨਾਲ ਇਹ ਮਿਲਾ ਕੇ ਕਰਦੇ ਆ ਤਾਂ ਆਪਾਂ 15 ਤੋਂ 20 ਦਿਨ ਤਾਂ ਬਿਲਕੁਲ ਵੀ ਕੱਖ ਹੁੰਦੇ ਨਹੀਂ, ਜਿਹੜਾ ਖੱਬਲ ਆ ਖੁੱਬਲ ਸਭ ਸੁੱਕ ਜਾਂਦਾ ਤੇ ਦੁਬਾਰੇ ਮਾੜੇ ਮੋਟੇ ਕੱਖ ਨਵੇਂ ਜੰਮਦੇ ਨੇ। ਇੱਕ ਵਾਰੀ ਫੇਰ ਮਾਰ ਦਾਂਗੇ, ਚਲੋ ਜੀ ਕੰਮ ਖਤਮ ਹੋ ਜਾਣਾ। ਤੇ ਚਲੋ ਹੁਣ ਕਰ ਦਈਏ ਪੰਪ। ਆ ਗਏ ਜੀ ਘਰੇ ਸਪਰੇਅ ਕਰਕੇ, ਥੋੜ੍ਹਾ ਜਿਹਾ ਮੂੰਹ ਹਨੇਰਾ ਜਿਹਾ ਹੋ ਗਿਆ, ਜ਼ਿਆਦਾ ਤਾਂ ਨਹੀਂ ਹੋਇਆ। ਤੇ ਲਾਈਟਾਂ ਲੱਗ ਗਈਆਂ, ਘਰੇ ਆ ਗਏ। ਤੇ ਚਲੋ ਠੀਕ ਹੈ ਜੀ, ਇਹ ਵੀਡੀਓ ਆਪਣੀ ਇੱਥੇ ਤੱਕ ਹੀ ਸੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਸਾਡੀਆਂ ਵੀਡੀਓ ਦੇਖਣ ਲਈ। ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ 'ਚ। ਜਦ ਤੱਕ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਚੈਨਲ ਨੂੰ ਕਰ ਲਓ ਸਬਸਕ੍ਰਾਈਬ।